ਮੱਖਣਾ, ਘਰੇ ਜਾ ਕੇ ਨਾ ਲੜੀਂ, ਰੋਟੀ ਨਹੀਂ ਮਿਲਣੀ ਸ਼ਾਮ ਦੀ ਜਾ ਕੇ ਤੈਨੂੰ। ਦੇਖ ਲਾ ਫਿਰ ਨਾ ਤੈਨੂੰ ਪਾਣੀ ਦੇਣਾ ਮੱਖਣਾ ਤੇਰੀ ਘਰ ਵਾਲੀ ਨੇ। ਓਏ ਨਾ ਫੋਨ ਤੇ ਲੜਿਆ ਕਰ ਤੂੰ, ਨਾ ਲੜਿਆ ਕਰ। ਸਵੇਰ ਦੀ ਰੋਟੀ ਨੂੰ ਵੀ ਤਰਸੇਗਾ ਮੱਖਣਾ, ਫਿਰ ਢਾਬਿਆਂ ਤੋਂ ਖਾਵੇਂਗਾ ਰੋਟੀਆਂ, ਫਿਰ ਤੇਰੇ ਪੈਸੇ ਲੱਗਣਗੇ ਮੱਖਣਾ। ਦੋ ਸੌ ਦੀ ਰੋਟੀ ਆਉਣੀ ਆ ਮੱਖਣਾ, ਦੋ ਸੌ ਦੀ। ਨਾ ਲੜੀਂ ਓਏ, ਨਾ ਲੜੀਂ, ਘਰ ਵਾਲੀ ਨਾਲ ਪਿਆਰ ਦੀਆਂ ਦੋ ਗੱਲਾਂ ਕਰ ਲਿਆ ਕਰ ਮੱਖਣਾ। ਓਏ ਘਰ ਦੀ ਨਾਲ ਗੱਲਾਂ ਕਰ ਲਿਆ ਕਰ ਦੋ ਪਿਆਰ ਦੀਆਂ। ਨਾ ਲੜੀਂ ਮੱਖਣਾ, ਨਾ ਲੜੀਂ, ਲੜਨਾ ਤੈਨੂੰ ਮਹਿੰਗਾ ਪੈ ਜੂ ਮੱਖਣਾ। ਫੇਰ ਕਵੇਂਗਾ ਮੇਰਾ ਤਾਂ ਦਸਾਂ ਦਿਨਾਂ ਦਾ ਦੋ ਹਜ਼ਾਰ ਚੱਲ ਗਿਆ ਮੱਖਣਾ। ਨਾ ਲੜੀਂ, ਨਾ ਲੜੀਂ, ਭੁੱਲ ਕੇ ਨਾ ਲੜੀਂ ਜਨਾਨੀ ਨਾਲ ਘਰੇ ਜਾ ਕੇ, ਭੁੱਖਾ ਮਰ ਜਾਏਗਾ ਪਤੰਦਰਾ। ਹੁਣ ਤਾਂ ਪੱਕ ਕੇ ਟਿਫਨ ਵਿੱਚ ਪੈਕ ਕਰਕੇ ਰੋਟੀ ਆਉਂਦੀ ਆ ਮੱਖਣਾ ਤੈਨੂੰ। ਫਿਰ ਦੇਖ ਲਾ ਰੋਲਾਂ ਦੇ ਵਿੱਚ ਲਪੇਟ ਕੇ ਦੇਣਗੇ ਢਾਬੇ ਵਾਲੇ ਤੇ ਲਿਫਾਫਿਆਂ 'ਚ ਪਾ ਕੇ ਦੇਣਗੇ ਦਾਲ ਤੈਨੂੰ ਮੱਖਣਾ। ਨਾ ਲੜੀਂ, ਨਾ ਲੜੀਂ ਓਏ, ਨਾ ਲੜੀਂ।